ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ Like, share, comment ਤੇ ਚੈਨਲ ਨੂੰ subscribe ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਸੁਣਾਉਂਦੇ ਹਾਂ। ਸਾਨੂੰ ਉਮੀਦ ਹੈ ਤੁਹਾਨੂੰ ਸਾਡੀਆਂ ਸਾਖੀਆਂ ਬਹੁਤ ਪਸੰਦ ਆਉਂਦੀਆਂ ਹੋਣਗੀਆਂ। ਅੱਜ ਅਸੀਂ ਤੁਹਾਨੂੰ ਕੌਡਾ ਰਾਕਸ਼ ਦੀ ਸਾਖੀ ਸੁਣਾਵਾਂਗੇ। ਕੌਡਾ ਰਾਕਸ਼ ਤਾਂ ਬੜਾ ਜ਼ਾਲਮ ਮਨੁੱਖ ਸੀ, ਜੋ ਜਿਉਂਦੇ ਮਨੁੱਖਾਂ ਨੂੰ ਤੇਲ ਵਿੱਚ ਤਲ ਕੇ ਖਾ ਜਾਂਦਾ ਸੀ। ਇੰਨਾ ਜ਼ਾਲਮ ਹੋਣ ਦੇ ਬਾਵਜੂਦ ਉਹ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੁੱਚਾ ਸਿੱਖ ਬਣ ਗਿਆ ਅਤੇ ਪ੍ਰਭੂ ਦੀ ਭਗਤੀ ਕਰਕੇ ਇੰਨਾ ਮਸ਼ਹੂਰ ਹੋ ਗਿਆ ਕਿ ਉਸ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਨੂਰਾ ਸ਼ਾਹ ਜਾਦੂਗਰਨੀ ਵਾਲੀ ਸਾਖੀ ਵਿੱਚ ਵੀ ਦੱਸਿਆ ਸੀ ਕਿ ਕਈ ਮਨੁੱਖਾਂ ਦੀ ਪਿਛਲੇ ਜਨਮ ਦੀ ਪ੍ਰਭੂ ਭਗਤੀ ਦੀ ਬੜੀ ਜ਼ਿਆਦਾ ਕਮਾਈ ਹੁੰਦੀ ਹੈ, ਪਰ ਇਸ ਜਨਮ ਵਿੱਚ ਆ ਕੇ ਉਹਨਾਂ ਨੂੰ ਬਹੁਤ ਭੈੜੀ ਸੰਗਤ ਮਿਲ ਜਾਂਦੀ ਹੈ, ਜੋ ਉਹਨਾਂ ਦੇ ਪਿਛਲੇ ਜਨਮ ਦੇ ਸਾਰੇ ਗੁਣਾਂ ਉੱਤੇ ਪਾਪਾਂ ਤੇ ਪਰਦਾ ਪਾ ਕੇ ਉਹਨਾਂ ਨੂੰ ਸੱਚ ਧਰਮ ਵੱਲੋਂ ਅੰਨ੍ਹਾ ਕਰ ਦਿੰਦੀ ਹੈ, ਉਹਨਾਂ ਨੂੰ ਮਨੁੱਖ ਦੇ ਰੂਪ ਵਿੱਚ ਰਾਕਸ਼ ਬਣਾ ਦਿੰਦੀ ਹੈ। ਅਜਿਹੇ ਮਨੁੱਖਾਂ ਨੂੰ ਉਹਨਾਂ ਦੀ ਪਿਛਲੇ ਜਨਮ ਦੀ ਕਮਾਈ ਕਰਕੇ ਜਦੋਂ ਕੋਈ ਆਤਮਦਰਸ਼ੀ ਮਹਾਂਪੁਰਸ਼ ਮਿਲਦਾ ਹੈ ਤਾਂ ਉਹ ਸੱਚ ਧਰਮ ਦਾ ਉਪਦੇਸ਼ ਦੇ ਕੇ ਉਹਨਾਂ ਦੇ ਹਿਰਦੇ ਨੂੰ ਟੁੰਬਦਾ ਹੈ। ਉਹ ਉਹਨਾਂ ਦੇ ਅੰਦਰ ਪਈ ਭਗਤੀ ਨੂੰ ਜਾਗ ਲਾ ਦਿੰਦਾ ਹੈ। ਇਸ ਤਰ੍ਹਾਂ ਉਹ ਭੈੜੇ ਮਨੁੱਖ ਉਸ ਮਹਾਂਪੁਰਸ਼ ਦਾ ਉਪਦੇਸ਼ ਕਮਾ ਕੇ ਰਾਕਸ਼ ਬੁੱਧੀ ਤੋਂ ਚੰਗੇ ਇਨਸਾਨ ਬਣ ਕੇ ਪ੍ਰਭੂ ਦੇ ਭਗਤ ਬਣ ਜਾਂਦੇ ਹਨ। ਇਸ ਲਈ ਪਰਮਾਤਮਾ ਉਹਨਾਂ ਦੇ ਭਲੇ ਲਈ ਕੋਈ ਨਾ ਕੋਈ ਕਾਰਨ ਜ਼ਰੂਰ ਬਣਾਉਂਦਾ ਹੈ। ਕੌਡਾ ਰਾਕਸ਼ ਭੀਲ ਕਬੀਲੇ ਨਾਲ ਸੰਬੰਧਿਤ ਸੀ। ਇਸ ਕਬੀਲੇ ਦੇ ਲੋਕ ਅਜੇ ਵੀ ਮੌਜੂਦ ਹਨ।
ਕੌਡੇ ਦੇ ਉਧਾਰ ਲਈ ਕਾਰਨ ਇਹ ਬਣਿਆ ਕਿ ਭਾਈ ਮਰਦਾਨਾ ਜੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆਗਿਆ ਲੈ ਕੇ ਉਸ ਕੋਲ ਆਪਣੀ ਭੁੱਖ ਮਿਟਾਉਣ ਲਈ ਗਏ ਸਨ ਕਿ ਉੱਥੋਂ ਕੁਝ ਖਾਣ ਨੂੰ ਮਿਲ ਜਾਏਗਾ, ਪਰ ਕੌਡੇ ਨੇ ਭਾਈ ਮਰਦਾਨਾ ਜੀ ਨੂੰ ਬੰਨ੍ਹ ਲਿਆ ਤੇ ਤੇਲ ਦੇ ਕੜਾਹੇ ਨੂੰ ਉਬਾਲਣ ਲਈ ਅੱਗ ਬਾਲੀ ਤਾਂ ਕਿ ਭਾਈ ਮਰਦਾਨਾ ਜੀ ਨੂੰ ਉਸ ਵਿੱਚ ਤਲ ਕੇ ਖਾ ਸਕੇ। ਭਾਈ ਮਰਦਾਨਾ ਜੀ ਵੱਲੋਂ ਬਹੁਤ ਤਰਲੇ ਕਰਨ ਤੇ ਵੀ ਜਦੋਂ ਉਸ ਦੇ ਮਨ ਵਿੱਚ ਕੋਈ ਤਰਸ ਨਾ ਆਇਆ ਤਾਂ ਭਾਈ ਮਰਦਾਨਾ ਜੀ ਨੇ ਆਪਣੇ ਹਿਰਦੇ ਵਿੱਚ ਪ੍ਰੇਮ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਹੇ ਵਾਹਿਗੁਰੂ ਮੈਨੂੰ ਬਚਾਓ, ਹੇ ਵਾਹਿਗੁਰੂ ਮੈਨੂੰ ਬਚਾਓ। ਪ੍ਰੇਮ ਵਿੱਚ ਬੱਝੇ ਸ੍ਰੀ ਗੁਰੂ ਨਾਨਕ ਦੇਵ ਜੀ ਤੁਰੰਤ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਉੱਥੇ ਆ ਪ੍ਰਗਟ ਹੋਏ। ਕੌਡਾ ਰਾਕਸ਼ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੂਰਾਨੀ ਚਿਹਰੇ ਦੇ ਦਰਸ਼ਨ ਕਰਕੇ ਬੜਾ ਹੈਰਾਨ ਹੋਇਆ। ਗੁਰੂ ਜੀ ਦੀ ਅੰਮ੍ਰਿਤਮਈ ਦ੍ਰਿਸ਼ਟੀ ਪੈਣ ਨਾਲ ਉਸ ਦੇ ਪਿਛਲੇ ਜਨਮ ਦੀ ਕਮਾਈ ਜਾਗ ਪਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਪਦੇ ਹੋਏ ਤੇਲ ਦੇ ਕੜਾਹੇ ਤੇ ਜਦੋਂ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਪਾਈ ਤਾਂ ਉਹ ਤਪਦਾ ਹੋਇਆ ਤੇਲ ਦਾ ਕੜਾਹਾ ਠੰਡਾ ਠਾਰ ਹੋ ਗਿਆ। ਕੌਡਾ ਇਹ ਕੌਤਕ ਦੇਖ ਕੇ ਕੰਬ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਕੇ ਬੇਨਤੀ ਕਰਨ ਲੱਗਾ, ਹੇ ਪਾਤਸ਼ਾਹ, ਮੈਂ ਬਹੁਤ ਪਾਪ ਕੀਤੇ ਹਨ, ਮੈਨੂੰ ਬਖਸ਼ ਦਿਓ ਤੇ ਆਪਣੇ ਚਰਨੀਂ ਲਾ ਕੇ ਪ੍ਰਭੂ ਮਾਰਗ ਤੇ ਪਾਓ। ਉਸ ਦੀ ਅਤਿ ਗਰੀਬੀ ਤੇ ਪਛਤਾਵੇ ਦੀ ਪ੍ਰਾਰਥਨਾ ਸੁਣ ਕੇ ਗੁਰੂ ਜੀ ਉਸ ਉੱਤੇ ਤਰੁੱਠੇ। ਉਸ ਨੂੰ ਪ੍ਰਭੂ ਦਾ ਉਪਦੇਸ਼ ਦੇ ਕੇ ਨਾਮ ਬਾਣੀ ਸਿਮਰਨ ਦੀ ਜੁਗਤੀ ਸਮਝਾਈ ਅਤੇ ਮਨੁੱਖਤਾ ਦੀ ਸੇਵਾ ਕਰਨ ਵਿੱਚ ਲਗਾ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੀ ਇਲਾਹੀ ਕਰਾਮਾਤ ਕਿ ਰਾਕਸ਼ ਵੀ ਉਹਨਾਂ ਦਾ ਉਪਦੇਸ਼ ਕਮਾ ਕੇ ਭਗਤ ਬਣ ਜਾਂਦੇ ਹਨ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ Like, share, comment ਤੇ ਸਾਖੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।